ਮੈਂ ਸਰਕਾਰਾਂ ਤੱਕ, ਸੈਂਟਰ ਗਵਰਨਮੈਂਟ ਤੱਕ, ਧੀਰੇਂਦਰ ਸ਼ਾਸਤਰੀ ਇਹਦੇ ਵਰਗੇ ਜਿਹੜੇ ਹੋਰ ਵੀ ਆਪਣੇ ਆਪ ਨੂੰ ਸਮਝਦੇ ਨੇ ਕਿ ਇੱਦਾਂ ਕਰ ਦਾਂਗੇ, ਉੱਦਾਂ ਕਰ ਕਰ ਦਾਂਗੇ, ਔਰ ਸਾਡੀ ਪੰਜਾਬ ਸਰਕਾਰ ਤੱਕ ਇਹ ਮੈਸੇਜ ਪਹੁੰਚਾਉਂਦੇ ਕਿ ਅੱਜ ਇੱਕ ਬੜਾ ਵੱਡਾ ਇੱਥੇ ਪਾਸਟਰਸ ਦਾ ਇਕੱਠ ਹੋਇਆ ਔਰ ਇਹ ਹੁਣ ਅੱਗੇ ਲੱਖਾਂ 'ਚ ਜਾਣ ਵਾਲਾ ਜੇ। ਅਗਰ ਧੀਰੇਂਦਰ ਸ਼ਾਸਤਰੀ ਇੱਥੇ ਆਇਆ ਤੇ ਕੱਲ੍ਹ ਨੂੰ ਕੋਈ ਖੂਨੀ ਟਕਰਾਅ ਹੋਇਆ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ। ਓਕੇ।
ਹਾਂਜੀ, ਆਪਣੇ ਨਾਮ?
ਮੇਰਾ ਨਾਮ ਸੁ ਪੌਲ ਸੁਖਪਾਲ ਰਾਣਾ, ਮੈਂ ਖੁਦਾ ਦਾ ਦਾਸ। ਸਭ ਤੋਂ ਪਹਿਲਾਂ ਮੈਂ ਸਰਵ ਸ਼ਕਤੀਮਾਨ ਖੁਦਾਵੰਦ ਦਾ ਧੰਨਵਾਦ ਕਰਦਾ ਹਾਂ। ਇੱਕ ਬੜਾ ਹੀ ਅਹਿਮ ਤੇ ਸੰਗੀਨ ਮੁੱਦਾ ਆ, ਉਹ ਆ ਧੀਰੇਂਦਰ ਸ਼ਾਸਤਰੀ। ਮੈਂ ਇੱਕ ਧਾਰਮਿਕ ਆਗੂ ਹੋਣ ਦੇ ਨਾਤੇ ਇਹ ਜਿਹੜੀ ਆਪਣੀ ਆਵਾਜ਼ ਆ ਮੀਡੀਆ ਦੇ ਥਰੂ ਉਹਨਾਂ ਤੱਕ ਪਹੁੰਚਾਉਣਾ ਚਾਹੁੰਦਾ, ਸਰਕਾਰਾਂ ਤੱਕ, ਕਿ ਉਹਨੇ ਸਾਡੇ ਉੱਪਰ ਵੈਸੇ ਤਾਂ ਬੜੇ ਲੰਬੇ ਸਮੇਂ ਤੋਂ ਕਈ ਲੋਕ ਇਹ ਦੋਸ਼ ਲਗਾ ਰਹੇ ਕਿ ਅਸੀਂ ਧਰਮ ਪਰਿਵਰਤਨ ਕਰਾਉਂਦੇ, ਧਰਮ ਪਰਿਵਰਤਨ ਕਰਾਉਂਦੇ ਆ। ਇਸ ਵਾਰ ਇਹ ਬੜੀ ਵੱਡੀ ਸਾਜ਼ਿਸ਼ ਬਣਾਈ ਜਾ ਰਹੀ ਆ ਤੇ ਜਿਵੇਂ ਸਾਨੂੰ ਇਦਾਂ ਵੀ ਕਿਹਾ ਜਾ ਰਿਹਾ ਜਿੱਦਾਂ ਅਸੀਂ ਦੇਸ਼ ਦਰੋਹੀ ਹੁੰਦੇ ਹਾਂ, ਇਸ ਤਰ੍ਹਾਂ ਦੀਆਂ ਗੱਲਾਂ ਬਣਾਈਆਂ ਜਾ ਰਹੀਆਂ ਨੇ। ਲੇਕਿਨ ਜਦੋਂ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਗੋਰੇ ਲੋਕ ਜਿਹੜੇ ਸਾਡੀ ਸਿੱਖ ਪ੍ਰਚਾਰਕ ਨੇ, ਉਹਨਾਂ ਨੇ ਪ੍ਰਚਾਰ ਕੀਤਾ ਤੇ ਉਹ ਉਹ ਗੋਰੇ ਜਿਹੜੇ ਸਿੱਖ ਬਣ ਗਏ। ਹਿੰਦੂਆਂ ਨੇ, ਬਾਬਿਆਂ ਨੇ ਬੜਾ ਪ੍ਰਚਾਰ ਕੀਤਾ ਤੇ ਉਹ ਗੋਰੇ ਜਿਹੜੇ ਸੀ ਉਹ ਹਿੰਦੂ ਬਣ ਗਏ। ਅੱਜ ਵੀ ਵਰਿੰਦਾਵਨ 'ਚ ਜਾਓ। ਇੱਥੇ ਹੁਣ ਸਮਾਜ ਦਾ ਵਿਸ਼ਾ ਕੀ ਹੈ? ਇੱਥੇ ਇੱਕ ਫਰੀਡਮ ਆਫ ਚੁਆਇਸ ਆ ਕਿ ਹਰ ਇਨਸਾਨ ਨੂੰ ਜੋ ਅੱਛਾ ਲੱਗੇ ਉਹ ਕਰੇ, ਤੇ ਹਰ ਧਰਮ ਆਪਣਾ ਪ੍ਰਚਾਰ ਕਰਦਾ ਔਰ ਸਭ ਤੋਂ ਜ਼ਿਆਦਾ ਧਰਮ ਧਰਮ ਦਾ ਪ੍ਰਚਾਰ ਤੇ ਇੱਥੇ ਹਿੰਦੂ ਦਾ ਹੋ ਰਿਹਾ ਹੈ। ਲੇਕਿਨ ਹੁਣ ਸਵਾਲ ਹੈ ਕਿ ਅਗਰ ਕ੍ਰਿਸਚਨਸ ਲੋਕ ਆਪਣੇ ਪ੍ਰਭੂ ਦਾ, ਬਾਈਬਲ ਦਾ ਪੈਗਾਮ ਦਿੰਦੇ ਨੇ ਤੇ ਕੋਈ ਕਿਸੇ ਨੂੰ ਚੰਗਾ ਲੱਗਦਾ ਤੇ ਉਹ ਉਹਨੂੰ ਸੁਣ ਕੇ ਵਿਸ਼ਵਾਸ ਕਰਦਾ ਹੈ, ਪ੍ਰੇਅਰ ਕਰਾਉਂਦਾ ਹੈ, ਉਹਦੇ ਜੀਵਨ 'ਚ ਅੱਛੀ ਸ਼ਾਂਤੀ ਆਉਂਦੀ ਹੈ, ਤੇ ਇਹਨੂੰ ਇੱਕ ਧਰਮ ਪਰਿਵਰਤਨ ਦਾ ਮੁੱਦਾ ਬਣਾ ਕੇ ਕ੍ਰਿਸਚੀਅਨਿਟੀ ਨੂੰ ਔਰ ਸਿੱਖਾਂ ਨੂੰ ਆਪਸ 'ਚ ਲੜਾਉਣ ਦਾ ਇੱਕ ਬੜਾ ਗਹਿਰਾ, ਡੂੰਘਾ ਤੇ ਗੰਦਾ ਪਲਾਨ ਰਚਿਆ ਜਾ ਰਿਹਾ, ਜਿਹਦੇ ਵਿੱਚ ਧੀਰੇਂਦਰ ਸ਼ਾਸਤਰੀ ਇਹਦਾ ਬਹੁਤ ਵੱਡਾ ਮੋਹਰਾ ਆ, ਜੋ ਪੰਜਾਬ ਦੇ ਵਿੱਚ ਆਉਣਾ ਚਾਹੁੰਦਾ ਆ ਔਰ ਪੰਜਾਬ ਵਿੱਚ ਪੈਦਲ ਯਾਤਰਾ ਕਰਨਾ ਚਾਹੁੰਦਾ ਆ। ਔਰ ਜਿਵੇਂ ਇਹ ਮੁੱਦੇ ਚੁੱਕਦਾ ਕਿ ਜਿਹੜੇ ਸਿੱਖ ਨੇ ਉਹ ਪਗੜੀ ਦੇ ਵਿੱਚ ਮੈਂ ਚਰਚ ਵੇਖਦਾ ਆ, ਕ੍ਰਿਸਚੀਅਨਿਟੀ ਨੂੰ ਵੇਖਦਾ, ਮੈਨੂੰ ਅੱਗ ਲੱਗਦੀ ਹੈ। ਹੁਣ ਸਵਾਲ ਹੈ ਕਿ ਬਾਈਬਲ ਨੂੰ ਉਹਨੂੰ ਕਹੋ ਪੜ੍ਹ।
ਬਾਈਬਲ ਸਭ ਤੋਂ ਪੁਰਾਣਾ ਗ੍ਰੰਥ ਆ, ਉਹਦੇ ਵਿੱਚ ਪੰਦਰਾਂ ਤੋਂ ਵੱਧ ਵਾਰੀ ਪਗੜੀ ਬੰਨੀ ਲੋਕਾਂ ਦੇ ਉੱਤੇ ਔਰ ਪਗੜੀ ਬੰਨੇ ਹੋਏ ਜਿਹੜੇ ਸੇਵਕ ਆ ਉਹਨਾਂ ਦਾ ਜ਼ਿਕਰ ਆਉਂਦਾ ਹੈ। ਔਰ ਨਾਲੇ ਇੱਥੇ ਇਹ ਜਿਹੜਾ ਧਾਰਮਿਕ ਜੀਵਨ ਦਾ ਵਿਸ਼ਾ ਅਟਰਨਲੀ ਹੈ, ਇਹ ਬਾਹਰੀ ਰੂਪ ਦਾ ਨਹੀਂ ਹੈ। ਇਹ ਇਹ ਸਾਰੀਆਂ ਪਲੈਨਿੰਗਸ ਕਰਕੇ ਇੱਕ ਟਾਰਗੇਟ ਕੀਤਾ ਜਾਂਦਾ ਇੱਕ ਐਡੇ ਵੱਡੇ ਸ਼ਾਂਤਮਈ ਧਰਮ ਨੂੰ, ਕਿਉਂਕਿ ਲੌਂਗ ਟਾਈਮ ਤੋਂ ਅਸੀਂ ਦੇਖ ਰਹੇ ਹਾਂ ਚਰਚਾਂ ਤੇ ਅਟੈਕ ਹੁੰਦੇ ਨੇ, ਚਰਚਾਂ ਦੇ ਪਾਦਰੀ ਸਾਹਿਬ ਜਾਂ ਸਾਡੀਆਂ ਸੰਸਥਾਵਾਂ ਸ਼ਾਂਤ ਰਹਿੰਦੀਆਂ ਕਿਉਂਕਿ ਪ੍ਰਭੂ ਦੇ ਵਚਨ 'ਚ ਲਿਖਿਆ ਮਾਫ ਕਰੋ, ਮਾਫ ਕਰੋ। ਔਰ ਇਸ ਚੱਕਰ ਵਿੱਚ ਇਹ ਲੋਕ ਵਧ ਰਹੇ ਨੇ। ਲੇਕਿਨ ਅਸੀਂ ਇਹ ਹੁਣ ਮੈਂ ਸਰਕਾਰਾਂ ਤੱਕ, ਸੈਂਟਰ ਗਵਰਨਮੈਂਟ ਤੱਕ, ਧੀਰੇਂਦਰ ਸ਼ਾਸਤਰੀ ਇਹਦੇ ਵਰਗੇ ਜਿਹੜੇ ਹੋਰ ਵੀ ਆਪਣੇ ਆਪ ਨੂੰ ਸਮਝਦੇ ਨੇ ਕਿ ਇਦਾਂ ਕਰ ਦਾਂਗੇ, ਉੱਦਾਂ ਕਰ ਕਰ ਦਾਂਗੇ, ਔਰ ਸਾਡੀ ਪੰਜਾਬ ਸਰਕਾਰ ਤੱਕ ਇਹ ਮੈਸੇਜ ਪਹੁੰਚਾਉਂਦੇ ਹਾਂ ਕਿ ਅੱਜ ਇੱਕ ਬੜਾ ਵੱਡਾ ਇੱਥੇ ਪਾਸਟਰਸ ਦਾ ਇਕੱਠ ਹੋਇਆ ਔਰ ਇਹ ਹੁਣ ਅੱਗੇ ਲੱਖਾਂ 'ਚ ਜਾਣ ਵਾਲਾ ਜੇ। ਅਗਰ ਧੀਰੇਂਦਰ ਸ਼ਾਸਤਰੀ ਇੱਥੇ ਆਇਆ ਤੇ ਕੱਲ ਨੂੰ ਕੋਈ ਖੂਨੀ ਟਕਰਾਅ ਹੋਇਆ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ। ਔਰ ਪੰਜਾਬ ਸਰਕਾਰ ਨੂੰ ਇਹ ਬੇਨਤੀ ਆ ਸਾਡੀਆਂ ਕਮਿਊਨਿਟੀ ਵੱਲੋਂ, ਸਾਡੀਆਂ ਸੰਸਥਾਵਾਂ ਵੱਲੋਂ, ਮਿਨਿਸਟਰੀਜ਼ ਵੱਲੋਂ, ਸਾਰੇ ਸਾਡੇ ਜਿਹੜਾ ਸਿੱਖ ਕ੍ਰਿਸਚਨ ਸਮਾਜ ਦੇ ਵੱਲੋਂ ਕਿ ਇਹਦੇ ਤੇ ਨੱਥ ਪਾਈ ਜਾਵੇ, ਇਹਨੂੰ ਰੋਕਿਆ ਜਾਵੇ, ਨਹੀਂ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ। ਹਾਂਜੀ
ਭਾਜੀ, ਇਹਦਾ ਵਿਰੋਧ ਜੇਕਰ ਧੀਰੇਂਦਰ ਸ਼ਾਸਤਰੀ ਇੱਥੇ ਆਉਂਦੇ ਨੇ, ਪੰਜਾਬ ਦਾ ਦੌਰਾ ਕਰਦੇ ਨੇ, ਉਹ ਵਿਰੋਧ ਕਿਸ ਤਰ੍ਹਾਂ ਕੀਤਾ ਜਾਊਗਾ?
ਵਿਰੋਧ ਅਸੀਂ ਆਪਣੇ ਬਹੁਤ ਸਾਰੇ ਵੱਡੇ ਇਕੱਠ ਨੂੰ ਲੈ ਕੇ, ਕਾਲੀਆਂ ਝੰਡੀਆਂ ਲੈ ਕੇ ਪੂਰੀ ਤਰ੍ਹਾਂ ਉਹਦਾ ਰੋਸ ਪ੍ਰਦਰਸ਼ਨ ਕਰਾਂਗੇ ਜੀ ਖਿਲਾਫ।
ਸਰ, ਏਜੰਡਾ ਕੀ ਹੈ ਜਿਹੜਾ ਧੀਰੇਂਦਰ ਸ਼ਾਸਤਰੀ ਆ ਜਿਹੜਾ ਉਹਨੇ ਇਹ ਬਿਆਨ ਦਿੱਤਾ, ਕੀ ਮਨਸ਼ਾ ਕੀ ਉਹਨਾਂ ਦੀ ਮਨਸ਼ਾ ਕੀ ਹੈਗੀ?
ਕੀ ਲੱਗਦਾ ਉਹਨਾਂ ਦੇ ਮਗਰ ਕੀ, ਉਹਨਾਂ ਦੀ ਮਨਸ਼ਾ ਕੀ, ਉਹਨਾਂ ਦੇ ਮਗਰ ਕੋਈ ਹੋਰ ਤਾਕਤ ਕੰਮ ਕਰ ਰਹੀ, ਕੀ ਕਰ ਰਿਹਾ?
ਜੀ ਹਾਂ, ਆਪ ਮੀਡੀਆ ਦੇ ਮਾਧਿਅਮ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਉਹ ਜਿਹੜੀਆਂ ਏਜੰਸੀਆਂ ਜਿਹੜੀਆਂ ਸ਼ੁਰੂ ਤੋਂ ਕ੍ਰਿਸਚੀਅਨਿਟੀ ਦੇ ਖਿਲਾਫ ਇੱਕ ਪ੍ਰੋਪੋਗੈਂਡਾ ਕਰਦੀਆਂ ਆ ਰਹੀਆਂ ਨੇ, ਅਸੀਂ ਉਹਨਾਂ ਏਜੰਸੀਆਂ ਨੂੰ ਔਰ ਵਿਸ਼ੇਸ਼ ਤੌਰ ਤੇ ਉਹਨਾਂ ਸਰਕਾਰਾਂ ਨੂੰ ਵੀ ਆਗਾਹ ਕਰਨਾ ਚਾਹੁੰਦੇ ਹਾਂ ਕਿ ਇਹ ਮਸੀਹੀ ਧਰਮ ਉਹ ਨਹੀਂ ਹੁਣ ਰਿਹਾ। ਠੀਕ ਹੈ, ਸਾਡਾ ਮਸੀਹੀ ਧਰਮ ਹਮੇਸ਼ਾ ਸ਼ਾਂਤੀ ਪਸੰਦ ਹੈ। ਸਾਡੀ ਬਾਈਬਲ ਇਹ ਕਹਿੰਦੀ ਹੈ ਕਿ ਤੁਸੀਂ ਪਿਆਰ ਕਰੋ, ਸ਼ਾਂਤੀ ਕਰੋ, ਪਰ ਅਸੀਂ ਇਹ ਸ਼ਾਂਤੀ ਦਾ ਸਾਡਾ ਸਿਲਾ ਇਹ ਨਾ ਸਮਝਿਆ ਜਾਵੇ ਕਿ ਕ੍ਰਿਸਚਨ ਸਮਾਜ ਜਿਹੜਾ ਆ ਉਹ ਕਮਜ਼ੋਰ ਆ, ਸ਼ਾਇਦ ਕਿਸੇ ਪੱਖੋਂ ਜਿਹੜਾ ਬਿਲਕੁਲ ਡਰਪੋਕ ਆ। ਅੱਜ ਤੁਸੀਂ ਦੇਖ ਸਕਦੇ ਹੋ ਕਿ ਸਮੁੱਚੇ ਪੰਜਾਬ ਦੇ ਅੰਦਰੋਂ ਸਮੁੱਚੇ ਪੰਜਾਬ ਦੇ ਅੰਦਰੋਂ ਸਾਡੀ ਧਾਰਮਿਕ ਲੌਬੀ ਆਈ ਆ। ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਸਾਡੇ ਮਾਣਯੋਗ ਪਾਸਟਰ ਸਾਹਿਬਾਨ, ਬਿਸ਼ਪ ਸਾਹਿਬਾਨ, ਐਲਡਰ ਸਾਹਿਬਾਨ ਆਏ ਨੇ ਔਰ ਵਿਸ਼ੇਸ਼ ਤੌਰ ਤੇ ਸਾਡੇ ਕ੍ਰਿਸਚਨ ਲੀਡਰ ਆਏ ਨੇ, ਜਿਹਦੇ ਵਿੱਚ ਸਾਡੇ ਬਜ਼ੁਰਗ ਹਮੀਦ ਮਸੀਹ ਜੀ ਵੀ ਸ਼ਾਮਲ ਨੇ, ਸਾਡੇ ਸੁਰਜੀਤ ਥਾਪਰ ਜੀ, ਜਸਪਾਲ ਜੀ ਵੀ, ਵਿਜੇ ਗੋਰੀਆ ਜੀ, ਸਾਡੇ ਸੁਭਾਸ਼ ਤੋਪਾ ਜੀ, ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਅੱਜ ਇਸ ਇਸ ਵਿਰੋਧ ਦੇ ਵਿੱਚ ਸ਼ਾਮਲ ਹੋਈਆਂ। ਔਰ ਅੱਜ ਅਸੀਂ ਇਸ ਮੰਚ ਤੋਂ, ਵਿਸ਼ੇਸ਼ ਤੌਰ ਤੇ ਮੀਡੀਆ ਦੇ ਮੰਚ ਤੋਂ ਕੇਂਦਰ ਸਰਕਾਰ ਨੂੰ ਵੀ ਆਗਾਹ ਕਰਨਾ ਚਾਹੁੰਦੇ ਹਾਂ ਔਰ ਪੰਜਾਬ ਸਰਕਾਰ ਜਿਹੜੀ ਹੈ ਉਹਨਾਂ ਨੂੰ ਵੀ ਆਗਾਹ ਕਰਨਾ ਚਾਹੁੰਦੇ ਹਾਂ ਕਿ ਜਦੋਂ ਜਦੋਂ ਇਹ ਧੀਰੇਂਦਰ ਸ਼ਾਸਤਰੀ ਸਾਡੇ ਪਿਆਰੇ ਪੰਜਾਬ ਦੀ ਧਰਤੀ ਉੱਪਰ ਆਇਆ ਹੈ, ਇਹਨੇ ਹਮੇਸ਼ਾ ਸਾਡੇ ਪੰਜਾਬ ਦੀ ਧਰਤੀ ਦੇ ਉੱਪਰ ਆ ਕੇ ਹੇਟ ਸਪੀਚ ਕੀਤੀ ਹੈ, ਗਲਤ ਬਿਆਨਬਾਜ਼ੀ ਕੀਤੀ ਹੈ। ਆ ਅਗਰ ਤੁਸੀਂ ਚੰਦ ਮਹੀਨੇ ਪਿੱਛੇ ਚੱਲ ਜਾਓ ਤੇ ਜਦੋਂ ਇਹ ਧੀਰੇਂਦਰ ਸ਼ਾਸਤਰੀ ਹਰਮੰਦਰ ਸਾਹਿਬ ਆਉਂਦਾ, ਪਗੜੀ ਪਾ ਕੇ ਅੰਦਰ ਮੱਥਾ ਟੇਕਦਾ ਔਰ ਬਾਹਰ ਆਉਂਦੇ ਹੀ ਕ੍ਰਿਸਚਨ ਸਮਾਜ ਦੇ ਖਿਲਾਫ ਜਿਹੜੀ ਹੈ ਇੱਕ ਮੰਦੀ ਭੱਦੀ ਸ਼ਬਦਾਵਲੀ ਵਰਤਦਾ, ਜਿਹੜਾ ਸਾਡਾ ਪਵਿੱਤਰ ਬਾਈਬਲ ਦਾ ਸ਼ਬਦ ਹੈ ਹੈਲੇਲੂਇਆ, ਉਹਨੂੰ ਤਰੋੜ ਮਰੋੜ ਕੇ ਬੇਅਦਬੀ ਦੇ ਤਰੀਕੇ ਨਾਲ ਹੈਲੇਲੂਇਆ ਕਰਕੇ ਬੋਲਦਾ। ਇਹ ਵੀ ਉਹਦਾ ਜਿਹੜਾ ਸੀਗਾ ਸਾਡੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ ਇਹਨੇ। ਔਰ ਜਦੋਂ ਹਰਮੰਦਰ ਸਾਹਿਬ ਤੋਂ ਨਿਕਲ ਕੇ ਇਹ ਪਠਾਨਕੋਟ ਜਾਂਦੇ ਜਾਂਦੇ ਇਹਦੇ ਬਿਆਨ ਬਦਲ ਜਾਂਦੇ, ਸ਼ਾਮ ਹੁੰਦੇ ਹੁੰਦੇ ਉੱਥੇ ਜਾ ਕੇ ਕਹਿੰਦਾ ਕਿ ਇਹ ਜਿਹੜਾ ਹਰਮੰਦਰ ਸਾਹਿਬ ਦੇ ਅੰਦਰ ਅਸੀਂ ਹਿੰਦੂ ਭਾਈਚਾਰੇ ਦੀ ਜਿਹੜੀ ਰਮਾਇਣ ਆ, ਗ੍ਰੰਥ ਰਮਾਇਣ ਆ, ਅਸੀਂ ਉਹਦਾ ਪਾਠ ਜਿਹੜਾ ਹਰਮੰਦਰ ਸਾਹਿਬ ਦੇ ਵਿੱਚ ਕਰਾਂਗੇ। ਔਰ ਜਿਹੜੀ ਤਾਜ਼ਾ ਹੁਣ ਇਹਦੇ ਬਿਆਨ ਆਏ ਆ, ਇਹ ਕਹਿੰਦਾ ਕਿ ਮੈਂ ਜਿਹੜਾ ਪੰਜਾਬ ਦੇ ਅੰਦਰ ਪੈਦਲ ਯਾਤਰਾ ਕਰੂੰਗਾ ਔਰ ਮੈਨੂੰ ਚਾਹੇ ਉਹਦੇ 'ਚ ਮੇਰੇ ਪ੍ਰਾਣ ਨਿਸ਼ਾਵਰ ਹੋ ਜਾਣ ਤਾਂ ਵੀ ਸਾਨੂੰ ਪਰਵਾਹ ਨਹੀਂ ਹੈ। ਪਰ ਮੈਂ ਅੱਜ ਪੰਜਾਬ ਸਰਕਾਰ ਨੂੰ ਆ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਜੇਕਰ ਇਹ ਪੰਜਾਬ ਦੀ ਧਰਤੀ ਦੇ ਉੱਪਰ ਇਹ ਆਉਂਦਾ ਆ ਤੇ ਜੇਕਰ ਦੋ ਕੌਮਾਂ ਦਾ ਟਕਰਾਅ ਹੁੰਦਾ ਆ, ਕੋਈ ਖੂਨ ਖਰਾਬਾ ਹੁੰਦਾ ਆ, ਉਹਦੀ ਜ਼ਿੰਮੇਵਾਰੀ ਪੂਰੀ ਤੇ ਪੂਰੀ ਜਿਹੜੀ ਪੰਜਾਬ ਸਰਕਾਰ ਦੀ ਹੋਊਗੀ, ਉਹਦੀ ਪੂਰੀ ਤੇ ਪੂਰੀ ਜ਼ਿੰਮੇਵਾਰੀ ਜਿਹੜੀ ਹੈ ਡਾਇਰੈਕਟਰ ਜਨਰਲ ਆਫ ਪੁਲਿਸ ਦੀ ਹੋਏਗੀ। ਔਰ ਅਸੀਂ ਬਹੁਤ ਜਲਦੀ ਇੱਕ ਦੋ ਦਿਨ 'ਚ ਹੀ ਅਸੀਂ ਡੀਜੀਪੀ ਸਾਹਿਬ ਨੂੰ ਮਿਲ ਕੇ ਵੀ ਮੰਗ ਪੱਤਰ ਦੇਵਾਂਗੇ ਔਰ ਮੁੱਖ ਮੰਤਰੀ ਨੂੰ ਮੰਗ ਪੱਤਰ ਦੇਵਾਂਗੇ। ਔਰ ਅੱਜ ਜਿਹੜਾ ਲੋਕਲ ਪ੍ਰਸ਼ਾਸਨ ਹੈ, ਚਾਹੇ ਉਹ ਡੀਸੀ ਹੋਵੇ, ਚਾਹੇ ਪੁਲਿਸ ਕਮਿਸ਼ਨਰ ਹੋਵੇ, ਚਾਹੇ ਸਾਡੇ ਇੱਥੇ ਡੀਆਈਜੀ ਸਾਹਿਬ ਹੋਣ, ਅਸੀਂ ਸਾਰਿਆਂ ਨੂੰ ਸਮੁੱਚੇ ਜਿਹੜੇ ਆ ਸਾਡੀ ਧਾਰਮਿਕ ਲੌਬੀ ਔਰ ਸਮਾਜਿਕ ਲੌਬੀ, ਰਾਜਨੀਤਿਕ ਲੌਬੀ, ਅਸੀਂ ਸਾਰਿਆਂ ਨੂੰ ਮੰਗ ਪੱਤਰ ਦੇ ਕੇ ਜਾਣੂ ਕਰਵਾਵਾਂਗੇ।
ਭਾਜੀ, ਕੀ ਲੱਗਦਾ ਹੈ ਧੀਰੇਂਦਰ ਸ਼ਾਸਤਰੀ ਸਿਰਫ ਚਰਚਾ 'ਚ ਰਹਿਣ ਵਾਸਤੇ ਵਿਵਾਦਿਤ ਬਿਆਨ ਦੇ ਰਹੇ ਕਿ ਹੋਰ ਏਜੰਡਾ ਉਹਨਾਂ ਦਾ?
ਦੇਖੋ, ਮੈਂ ਹੈਰਾਨ ਹੋ ਜਾਂਦਾ ਆ ਕਿ ਇਹ ਧੀਰੇਂਦਰ ਸ਼ਾਸਤਰੀ ਇੱਕ ਪ੍ਰਚਾਰਕ ਆ, ਇਹਨੂੰ ਤੇ ਚਾਹੀਦਾ ਕਿ ਸ਼ਾਂਤੀ ਦਾ ਸੰਦੇਸ਼ ਦੇਣਾ, ਆਪਣੇ ਪਿਆਰੇ ਭਾਰਤ ਨੂੰ ਏਕਤਾ ਦੇ ਸੂਤਰ ਦੇ ਵਿੱਚ ਬੰਨਣਾ, ਪਰ ਸਾਨੂੰ ਇਹ ਲੱਗ ਰਿਹਾ ਹੈ ਕਿ ਇਹਦੇ ਪਿੱਛੇ ਬਹੁਤ ਜਿਹੜੀਆਂ ਤਾਕਤਵਰ ਦੇਸ਼ ਨੂੰ ਪਾੜਨ ਵਾਲੀਆਂ, ਸਮਾਜਿਕ ਜਿਹੜੀਆਂ ਕਦਰਾਂ ਕੀਮਤਾਂ ਨੂੰ ਤੋੜ-ਫੋੜ ਕਰਨ ਵਾਲੀਆਂ, ਨਫ਼ਰਤ ਫੈਲਾਉਣ ਵਾਲੀਆਂ ਏਜੰਸੀਆਂ ਕੰਮ ਕਰ ਰਹੀਆਂ ਔਰ ਇਹਦੇ ਪਿੱਛੇ ਆਰਐਸਐਸ ਵਰਗੀਆਂ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ। ਔਰ ਇਹ ਇਹ ਨਾ ਸਿਰਫ ਕ੍ਰਿਸਚਨ ਦੇ ਖਿਲਾਫ ਬੋਲਦਾ ਬਲਕਿ ਮੁਸਲਿਮ ਦੇ ਖਿਲਾਫ ਵੀ ਬੋਲਦਾ ਔਰ ਸਿੱਖ ਵੀਰਾਂ ਦੇ ਖਿਲਾਫ ਵੀ ਬੋਲਦਾ ਔਰ ਕ੍ਰਿਸਚੀਅਨਿਟੀ ਦੇ ਖਿਲਾਫ ਬੋਲਦਾ।
ਅਕਸਰ ਇੱਕ ਬਿਆਨ ਕਾਫੀ ਧਾਰਮਿਕ ਆਗੂਆਂ ਵੱਲੋਂ ਦਿੱਤੇ ਜਾਂਦੇ, ਵੱਖ-ਵੱਖ ਧਰਮਾਂ ਦੇ ਆਗੂਆਂ ਵੱਲੋਂ, ਕਿ ਲਾਲਚ ਦੇ ਕੇ ਕਨਵਰਸ਼ਨ ਕਰਾਇਆ ਜਾ ਰਿਹਾ। ਇਹਦੇ ਬਿਆਨ ਤੁਸੀਂ ਕੀ ਜਵਾਬ ਦੇਣਾ ਚਾਹੋਗੇ ਇਹਦੇ 'ਚ?
ਦੇਖੋ ਜੀ, ਇਹ ਜਿਹੜਾ ਲਾਲਚ ਦੇ ਕੇ ਕਹਿੰਦੇ ਕਿ ਧਰਮ ਪਰਿਵਰਤਨ ਕਰਾਉਂਦੇ ਆ, ਇਹ ਅੱਜ ਤੱਕ ਕੋਈ ਵੀ ਸਾਬਤ ਨਹੀਂ ਕਰ ਪਾਇਆ। ਇਹ ਸਿਰਫ ਅਫਵਾਹਾਂ ਨੇ ਔਰ ਇਹ ਸਿਰਫ ਅਫਵਾਹਾਂ ਫੈਲਾ ਕੇ ਲੋਕਾਂ ਦੇ ਦਿਮਾਗ 'ਚ ਇੱਕ ਗਲਤ ਸੋਚ ਨੂੰ ਪਾਇਆ ਜਾਂਦਾ। ਤੁਸੀਂ ਦੱਸੋ ਵੀ ਕੋਈ ਬੰਦਾ ਇੰਨਾ ਨੀਚ ਹੋਏਗਾ ਕਿ ਦਸ ਵੀਹ ਜਾਂ ਪੰਜਾਹ ਜਾਂ ਲੱਖ ਹਜ਼ਾਰ ਲਈ ਆਪਣਾ ਧਰਮ ਛੱਡ ਦੇ? ਕੋਈ ਛੱਡ ਸਕਦਾ?
ਕੋਈ ਵੀ ਨਹੀਂ ਛੱਡ ਸਕਦਾ। ਮੈਂ ਇੱਕ ਪ੍ਰੈਸ ਰਿਪੋਰਟਰ ਨੂੰ ਕਿਹਾ, ਮੈਂ ਤੈਨੂੰ ਦਸ ਲੱਖ ਦਿੰਦਾ ਹੈ, ਚੱਲ ਤੂੰ ਮੇਰੇ ਕੋਲ ਲੈ ਦਸ ਲੱਖ, ਆ ਜਾ ਮੇਰੇ ਸਾਡੇ ਧਰਮ 'ਚ ਆਏਗਾ? ਤਾਂ ਉਹ ਕਹਿੰਦਾ ਨਹੀਂ। ਉਹ ਦਸ ਲੱਖ ਦੇ ਕੇ ਨਹੀਂ, ਇਹ ਤੇ ਸਿਰਫ ਅਫਵਾਹਾਂ ਔਰ ਇੱਕ ਨੈਗੇਟਿਵ ਵੇ ਬਣਾਈ ਜਾਂਦੀ ਆ ਕ੍ਰਿਸਚੀਅਨਿਟੀ ਦੇ ਖਿਲਾਫ ਕੰਟੀਨਿਊ। ਦੇਖੋ, ਜਿਹੜੇ ਗੋਰੇ ਨੇ ਉਹਨਾਂ ਕੋਲ ਪੈਸਿਆਂ ਦੀ ਕਮੀ ਆ? ਇਹਨਾਂ ਨੇ ਕੀ ਦੱਸਿਆ ਹੈਗਾ ਉਹਨਾਂ ਨੂੰ ਸਿੱਖਾਂ ਨੇ ਜਾਂ ਹਿੰਦੂਆਂ ਨੇ, ਤੇ ਉਹ ਉਹ ਗੋਰੇ ਹਿੰਦੂ ਬਣੇ ਜਾਂ ਸਿੱਖ ਬਣੇ? ਉਹਨਾਂ ਨੂੰ ਕੋਈ ਚੰਗੀ ਗੱਲ ਲੱਗੀ, ਉਹਨਾਂ ਦੇ ਦਿਲ ਕੀਤਾ ਲੱਗ ਗਏ ਮਗਰ। ਅਸੀਂ ਪ੍ਰਚਾਰ ਕਰਦੇ ਹਾਂ ਜਿਹੜੀਆਂ ਚੰਗੀਆਂ ਗੱਲਾਂ। ਦੇਖੋ, ਚੰਗੀਆਂ ਗੱਲਾਂ ਦਾ ਪ੍ਰਚਾਰ ਹੁੰਦਾ ਨਾ ਬਾਈਬਲ 'ਚ, ਮਾੜੀਆਂ ਗੱਲਾਂ ਦੇ ਪਿੱਛੇ ਕੋਈ ਲੱਗੇਗਾ ਬੰਦਾ? ਤੁਸੀਂ ਦੱਸੋ, ਅਗਰ ਅਸੀਂ ਮਾੜੀਆਂ ਗੱਲਾਂ ਦਾ ਪ੍ਰਚਾਰ ਕਰਦਾ, ਕੌਣ ਸੁਣੇਗਾ? ਇਹਦਾ ਮਤਲਬ ਬਹੁਤ ਵਧੀਆ ਗੱਲਾਂ ਅਸੀਂ ਦੱਸਦੇ ਹਾਂ ਜਿਹਦੇ ਪਿੱਛੇ ਲੋਕ ਲੱਗਦੇ ਨੇ। ਤੋ ਇਹ ਸਾਰੀਆਂ ਅਫਵਾਹਾਂ ਨੇ, ਇਹਨਾਂ ਦਾ ਬਾਈਕਾਟ ਕੀਤਾ ਜਾਵੇ ਇਹੋ ਜਿਹੀਆਂ ਅਫਵਾਹਾਂ ਦਾ, ਤੇ ਆਪਣੇ ਸਮਾਜ ਨੂੰ ਜਿੰਨੇ ਵੀ ਸਾਡੇ ਭਾਈ।
ਕੋਈ ਮੀਡੀਆ ਦੇ ਮਾਧਿਅਮ ਰਾਹੀਂ ਕੋਈ ਧੀਰੇਂਦਰ ਸ਼ਾਸਤਰੀ ਨੂੰ ਮੈਸੇਜ ਦੇਣਾ ਚਾਹੋਗੇ ਤੁਸੀਂ?
ਹਾਂ, ਬਿਲਕੁਲ, ਉਹ ਇੱਕ ਧਾਰਮਿਕ ਆਗੂ ਆ ਤੇ ਮੈਂ ਵੀ ਇੱਕ ਧਾਰਮਿਕ ਆਗੂ ਆ, ਤੇ ਮੈਂ ਧੀਰੇਂਦਰ ਸ਼ਾਸਤਰੀ ਨੂੰ ਕਹਿੰਦਾ ਵੀ ਤੈਨੂੰ ਤੇਰੇ ਰੱਬ ਨੇ ਲੋਕਾਂ ਦੇ ਵਿੱਚ ਸ਼ਾਂਤੀ ਦਾ ਮੈਸੇਜ ਦੇਣ ਲਈ ਠਹਿਰਾਇਆ ਆ, ਤੈਨੂੰ ਪਾੜ ਪਾਉਣ ਲਈ ਤੇ ਲੋਕਾਂ ਦੇ ਵਿੱਚ ਦੰਗੇ ਕਰਾਉਣ ਲਈ ਤੇ ਆਪਸ ਵਿੱਚ ਲੜਾਉਣ ਲਈ ਤੇ ਭੱਦੀਆਂ ਤੇ ਗੰਦੀਆਂ ਤੇ ਵਿਰੋਧ ਵਾਲਿਆਂ, ਕਦੀ ਮੁਸਲਿਮ ਦੇ ਖਿਲਾਫ, ਕਦੀ ਕ੍ਰਿਸਚਨ ਦੇ ਖਿਲਾਫ, ਕਦੀ ਕਦੀ ਸਿੱਖਾਂ ਦੇ ਖਿਲਾਫ ਵੀ ਤੂੰ ਏਦਾਂ ਬੋਲਦਾ, ਤੈਨੂੰ ਇਹ ਇਜਾਜ਼ਤ ਦਿੰਦਾ ਤੇਰਾ ਗ੍ਰੰਥ ਜਾਂ ਤੇਰਾ ਅਹੁਦਾ ਕਿ ਤੂੰ ਏਦਾਂ ਦੀਆਂ ਚੀਜ਼ਾਂ ਕਰੇ?
ਜਿਹੜਾ ਉਹਦੀ ਪੰਜਾਬ ਆਉਣ ਤੇ ਵਿਰੋਧ ਕੀਤਾ ਜਾ ਰਿਹਾ, ਉਸ ਸੰਬੰਧ ਵਿੱਚ ਹੋਰ ਵੀ ਧਾਰਮਿਕ ਆਗੂਆਂ ਨੂੰ ਅਪੀਲ ਕਰੋਗੇ ਕਿ ਪੰਜਾਬ
ਇਕੱਠੇ ਹੋਣ ਦੀ ਇਕਜੁੱਟ।
ਬਿਲਕੁਲ, ਪੂਰਾ ਪੰਜਾਬ, ਪੂਰੇ ਪੰਜਾਬ ਦੇ ਮੂਵਮੈਂਟ ਸ਼ੁਰੂ ਹੋ ਗਿਆ।
ਸ਼ਾਂਤੀ ਲਈ ਨਾਲ ਖੜਨ, ਪੰਜਾਬ ਦੀ ਅਮਨ ਸ਼ਾਂਤੀ ਲਈ?
ਪੂਰੇ ਪੰਜਾਬ ਦੇ ਕ੍ਰਿਸਚੀਅਨਸ ਲੀਡਰ, ਪਾਸਵਾਨ, ਫਾਦਰਸ ਔਰ ਸਾਰੀਆਂ ਸੰਸਥਾਵਾਂ,
ਨਹੀਂ, ਬਾਕੀ ਧਰਮਾਂ ਦੇ ਆਗੂਆਂ ਨੂੰ ਵੀ ਅਪੀਲ ਕਰੋਗੇ, ਕਿਉਂਕਿ ਇਹ ਪੰਜਾਬ ਦੀ ਅਮਨ ਸ਼ਾਂਤੀ ਦਾ ਮਾਮਲਾ ਹੈ।
ਬਾਕੀ ਜਿਹੜੇ ਧਰਮ ਹੈਗੇ ਆ ਜੀ, ਜਦੋਂ ਕਿਉਂਕਿ ਟਿੱਪਣੀਆਂ ਪੰਜਾਬ ਦਾ ਮਾਹੌਲ ਖਰਾਬ ਕਰਦਾ।
ਜਿਹੜੇ ਦੂਸਰੇ ਧਰਮ ਉਹ ਵੀ ਆਣਗੇ, ਬਿਲਕੁਲ।
ਹਾਂਜੀ ਹਾਂਜੀ, ਜਿੱਦਾਂ ਸਿੱਖ ਭਾਈਚਾਰਾ।